ਫਾਇਰਿੰਗ ਜਿਹੜਾ ਗੋਲਗੱਪਾ ਹੈ, ਉਹ ਦੇਖ ਸਕਦੇ ਹੋ, ਉਹਦੇ ਵਿੱਚ ਦਹੀਂ ਪਾ ਦਿੱਤੀ ਗਈ ਹੈ। ਫਾਈਨਲੀ ਲੁੱਕ ਜਿਹੜਾ ਹੈ ਮਿਲਣ ਵਾਲਾ ਹੈ।
ਇਹ ਹੈਗਾ ਜੀ ਗੁਲਾਕੰਦ।
ਗੁਲਾਕੰਦ, ਇਹਦੇ ਨਾਲ ਕੀ ਹੁੰਦਾ ਹੈ?
ਇਹ ਉੱਪਰ ਟੇਸਟ ਵਾਸਤੇ ਵੀ ਆਉਂਦੇ ਜੀ, ਵੈਸੇ ਵੀ ਇਹਦੇ ਬਹੁਤ ਬੈਨੀਫਿਟ ਨੇ। ਇਹ ਸੌਂਫ ਹੈ। ਇਹੀ ਹੈ ਜੀ ਆਪਣਾ ਸਪੈਸ਼ਲ ਮਸਾਲਾ ਜੀ, ਜਿਹਦੇ ਨਾਲ ਇਹਨੂੰ ਅੱਗ ਲੱਗੂਗੀ ਜੀ।
ਫਾਇਰ ਲੱਗਦੀ ਹੈ, ਅੱਗ ਲੱਗਦੀ ਹੈ।
ਹਾਂਜੀ ਹਾਂਜੀ
ਵਾਓ, ਤਾਂ ਦੇਖ ਸਕਦੇ ਹੋ ਜਿਵੇਂ ਕਿ ਗੋਲ ਗੱਪੇ ਵਿੱਚ ਅੱਗ ਲਾਈ ਜਾ ਰਹੀ ਹੈ। ਤੇ ਭਾਜੀ, ਇਹਨੂੰ ਇਦਾਂ ਹੀ ਖਾਈਦਾ ਹੁੰਦਾ ਹੈ ਅੱਗ ਲੱਗਦੀ ਹੋਈ?
ਹਾਂਜੀ, ਸਿੱਧੇ ਹੀ ਇਹ ਮੂੰਹ ਦੇ ਵਿੱਚ ਜਲਦ ਜਲਦੀ ਪਾਉਣਾ ਹੁੰਦਾ।
ਨੁਕਸਾਨ ਤਾਂ ਨਹੀਂ ਹੁੰਦਾ ਇਹਨੂੰ ਖਾਣ ਦੇ ਨਾਲ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੈਗਾ ਜੀ ਇਹਦਾ, ਕਿਉਂਕਿ ਇਹਦੇ ਵਿੱਚ ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ ਜਿਹੜੀ ਸਿਹਤ ਲਈ ਹਾਨੀਕਾਰਕ ਹੋਵੇ।
ਜੀ। ਹੈਲੋ ਲੁਧਿਆਣਵੀਜ਼, I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਆ ਸਰਦਾਰ ਚਾਟ ਪੁਆਇੰਟ ਤੇ, ਜਿੱਥੇ ਕਿ ਤੁਹਾਨੂੰ ਗੋਲ ਗੱਪੇ ਦਾ ਜਿਹੜਾ ਹੈ ਨਵਾਂ ਹੀ ਅੰਦਾਜ਼ ਖਵਾਉਣ ਵਾਲੇ ਆ, ਕਿਉਂਕਿ ਤੁਸੀਂ ਗੋਲ ਗੱਪੇ ਤਾਂ ਬਹੁਤ ਜ਼ਿਆਦਾ ਖਾਂਦੇ ਹੋਣੇ ਆ, ਲੇਕਿਨ ਅੱਜ ਅਸੀਂ ਤੁਹਾਨੂੰ ਬੜਾ ਹੀ ਸਪੈਸ਼ਲ ਗੋਲ ਗੱਪਾ ਖਵਾਉਣ ਵਾਲੇ ਆ, ਉਹ ਆ ਫਾਇਰਿੰਗ ਗੋਲ ਗੱਪਾ। ਫਾਇਰਿੰਗ ਦੇ ਨਾਮ ਤੇ ਤੁਹਾਨੂੰ ਪਾਨ ਯਾਦ ਆ ਗਿਆ ਹੋਊਗਾ, ਕਿਉਂਕਿ ਅੱਜ ਤੱਕ ਜਿਹੜਾ ਤੁਸੀਂ ਪਾਨ ਖਾਧਾ ਹੋਣਾ ਫਾਇਰਿੰਗ, ਪਰ ਅੱਜ ਅਸੀਂ ਤੁਹਾਨੂੰ ਸਪੈਸ਼ਲੀ ਫਾਇਰਿੰਗ ਗੋਲਗੱਪਾ ਜਿਹੜਾ ਖਿਲਵਾਉਣ ਵਾਲੇ ਆ। ਤੇ ਲਾਈ ਚਲਿਏ ਗੱਲ ਕਰਦੇ ਤੇ ਦਿਖਾਉਂਦੇ ਆ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਸਰਦਾਰ ਜੀ ਚਾਟ ਪੁਆਇੰਟ ਤੇ। ਤੁਸੀਂ ਗੋਲਗੱਪੇ ਤਾਂ ਬਥੇਰੇ ਖਾਦੇ ਹੋਣੇ ਆ, ਲੇਕਿਨ ਅੱਜ ਅਸੀਂ ਤੁਹਾਨੂੰ ਗੋਲਗੱਪੇ ਖਵਾਉਣ ਵਾਲੇ ਆ ਫਾਇਰਿੰਗ ਗੋਲਗੱਪਾ। ਤੁਸੀਂ ਫ- ਹੈਰਾਨ ਤਾਂ ਜ਼ਰੂਰ ਹੋ ਗਏ ਹੋਵੋਗੇ, ਕਿਉਂਕਿ ਫਾਇਰਿੰਗ ਦੀ ਜੇ ਗੱਲ ਆਵੇ ਤਾਂ ਪਾਨ ਦਾ ਨਾਮ ਆਉਂਦਾ ਹੈ, ਪਰ ਅੱਜ ਅਸੀਂ ਤੁਹਾਨੂੰ ਖਿਲਵਾਉਣ ਲੱਗੇ ਆ ਫਾਇਰਿੰਗ ਗੋਲਗੱਪਾ। ਤੇ ਸਾਡੇ ਨਾਲ ਸਰਦਾਰ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਫਾਇਰਿੰਗ ਗੋਲਗੱਪੇ ਦਾ ਮਨ ਵਿੱਚ ਕਿੱਦਾਂ ਵਿਚਾਰ ਆਇਆ ਤੇ ਕਿੱਦਾਂ ਤਿਆਰ ਕੀਤਾ ਜਾਂਦਾ ਹੈ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਫਸਟ ਕਲਾਸ, ਤੁਸੀਂ ਸੁਣਾਓ?
ਸਰ, ਫਾਇਰਿੰਗ ਗੋਲਗੱਪੇ ਦੀ ਗੱਲ ਹੋ ਰਹੀ ਹੈ, ਸਭ ਤੋਂ ਪਹਿਲਾਂ ਇਹ ਦੱਸੋ ਮਨ ਵਿੱਚ ਕਿਹੜਾ ਵਿਚਾਰ ਆਏ ਸੀ, ਕਿਉਂਕਿ ਅੱਜ ਤੱਕ ਅਸੀਂ ਸਿਰਫ ਫਾਇਰਿੰਗ ਪਾਨ ਸੁਣਿਆ ਹੈ, ਖਾਧਾ ਹੈ, ਪਰ fire golgappa is very different.
Firing ਪਾਨ ਜਿਹੜਾ ਜੀ, ਉਸੇ ਤੋਂ ਐਕਸਪਾਇਰ ਹੋ ਕੇ ਜੀ ਮੈਂ ਫਾਇਰ ਗੋਲਗੱਪਾ ਬਣਾਇਆ ਜੀ। ਸਾਡਾ ਸੰਗਰੂਰ ਦੇ ਵਿੱਚ ਨਾ ਮੇਰੀ ਮੇਲਾ ਲੱਗਿਆ ਸੰਗਰੂਰ ਕਾਰਨੀਵਲ, ਉਹਦੇ ਵਿੱਚ ਆਪਣਾ ਲਗਵਾਇਆ ਸੀਗਾ ਕਾਰਟ, ਅਤੇ ਉੱਥੇ ਮੇਰੇ ਨਾਲ ਬਿਲਕੁਲ ਸ਼ੋਪ ਸੀਗੀ ਫਾਇਰ ਪਾਨ ਦੀ।
ਜੀ
ਉਹਨੂੰ ਦੇਖ ਕੇ, ਹੁਣ ਫਾਇਰ ਪਾਨ ਵਗੈਰਾ ਅਸੀਂ ਖਾ ਨਹੀਂ ਸਕਦੇ, ਕਿਉਂਕਿ ਪਾਨ ਵਗੈਰਾ ਹੋ ਗਿਆ, ਆਈਟਮਾਂ ਖਾ ਨਹੀਂ ਸਕਦੇ, ਇਸ ਕਰਕੇ ਜੀ ਮੈਂ ਫਾਇਰ ਪਾਨ ਦੇਖ ਕੇ ਮਤਲਬ ਆਪਣੇ ਮਨ 'ਚ ਫੀਲ ਕੀਤਾ ਵੀ ਆਪਾਂ ਸੈਟਿੰਗ ਕਰੀਏ ਇਹਦੀ। ਫਿਰ ਉਹਨਾਂ ਨਾਲ ਥੋੜ੍ਹੀ ਬਹੁਤੀ ਗੱਲ ਕੀਤੀ, ਉਹਦੇ ਇਨਗਰੀਡੀਅੰਟਸ ਪਤਾ ਕੀਤੇ। ਉਸ ਤੋਂ ਬਾਅਦ ਫਿਰ ਮੈਂ ਉਹਨੂੰ ਹੌਲੀ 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 ਕਰਕੇ ਸੈਟਿੰਗ ਕੀਤੀ। ਪਹਿਲਾਂ ਘਰੇ ਹੀ ਬਣਾਉਂਦੇ ਰਹੇ, ਬੱਚਿਆਂ ਨੂੰ ਖਿਲਾਇਆ, ਆਪ ਖਾਧਾ, ਫਿਰ ਹੌਲੀ ਹੌਲੀ ਸੈਟਿੰਗ ਕਰਕੇ ਫਿਰ ਬਣਾਉਣਾ ਸ਼ੁਰੂ ਕਰਤਾ ਜੀ।
ਜੀ। ਤੇ ਸਰ, ਅਸੀਂ ਬਹੁਤ ਜ਼ਿਆਦਾ ਐਕਸਾਈਟਿਡ ਹੈ ਉਹ ਫਾਇਰਿੰਗ ਗੋਲਗੱਪਾ ਦੇਖਣ ਲਈ। ਇੱਕ ਵਾਰ ਤੁਸੀਂ ਫਾਇਰਿੰਗ ਗੋਲਗੱਪਾ ਸਾਨੂੰ ਬਣਾ ਕੇ ਦਿਖਾਓਗੇ?
ਜ਼ਰੂਰ ਜੀ, ਜ਼ਰੂਰ।
ਹਾਂਜੀ।
ਹਾਂਜੀ
ਤੇ ਗੋਲਗੱਪਾ ਜਿਹੜਾ ਹੁੰਦਾ ਹੈ, ਜੇ ਇਹ ਨਾਰਮਲ ਲਿਆ ਜਾਂਦਾ ਹੈ?
ਹਾਂਜੀ, ਥੋੜ੍ਹਾ ਛੋਟਾ ਸਾਈਜ਼ ਲਿਆ ਜਾਂਦਾ, ਕਿਉਂਕਿ ਵੱਡਾ ਨਾ ਖਾਧਾ ਨਹੀਂ ਜਾਂਦਾ ਹਰੇਕ ਤੋਂ, ਇਸ ਕਰਕੇ ਸਾਈਜ਼ ਥੋੜ੍ਹਾ ਗੋਲ ਗੱਪੇ ਦਾ ਛੋਟਾ ਲਿਆ ਜਾਂਦਾ, ਕਿਉਂਕਿ ਫਿਲ ਫੀਲਿੰਗ ਹੋ ਜਾਂਦੀ ਉਹਦੇ 'ਚ ਅਤੇ ਵੱਡਾ ਹੋ ਜਾਂਦਾ ਥੋੜ੍ਹਾ ਜਿਹਾ।
ਜੀ। ਜੀ ਜੀ।
ਤੇ ਇਸ ਦੇ ਵਿੱਚ ਕੀ ਕੀ ਪਾਇਆ ਜਾਂਦਾ ਹੈ?
ਇਹਦੇ ਵਿੱਚ ਜਾਂਦਾ ਜੀ ਆਲੂ, ਫਿਰ ਦਹੀਂ ਵਗੈਰਾ ਜਾਂਦੀ ਹੈ, ਚਟਨੀਆਂ ਜਾਂਦੀਆਂ ਨੇ ਜੀ।
ਹੂੰ
ਉਸ ਤੋਂ ਬਾਅਦ ਇਹਦੇ ਵਿੱਚ ਜਾਂਦਾ ਆਪਣਾ ਉਹਦਾ ਗੁਲਾਕੰਦ ਜਾਂਦੀ ਹੈ, ਫਿਰ ਸੌ ਸੌਂਫ ਜਾਂਦੀ ਹੈ ਅਤੇ ਉਸ ਤੋਂ ਬਾਅਦ ਇਹਦੇ ਉੱਪਰ ਜਿਹੜਾ ਇਹਦਾ ਬਣਾਇਆ ਹੋਇਆ ਆਪਾਂ ਦਾ ਮਸਾਲਾ ਅੱਗ ਵਾਲਾ, ਫਿਰ ਇਹਦੇ ਉੱਪਰ ਉਹ ਜਾਂਦਾ ਜੀ।
ਹੂੰ ਜੀ ਬਿਲਕੁਲ। ਤੇ ਇੱਕ ਫਾਇਰਿੰਗ ਗੋਲਗੱਪਾ ਬਣਾਉਣ 'ਚ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ?
ਨੀਅਰ ਅਬਾਊਟ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਹੋ ਜਾਂਦਾ ਜੀ।
ਤੇ ਅਸੀਂ ਹੁਣੀ ਦੇਖਿਆ ਵੀ ਤੁਸੀਂ ਗੋਲ ਗੱਪੇ ਦਾ ਜਿਹੜਾ ਸੱਠ ਤਰੀਕੇ ਦਾ ਪਾਣੀ ਰੱਖਦੇ ਹੋ, ਕਿਹੜੇ ਪਾਣੀ ਹੁੰਦਾ ਆ?
ਪਾਣੀ ਮੇਰੇ ਕੋਲੇ ਬਣਦੇ ਆ ਜੀ ਅੱਠ ਤਰ੍ਹਾਂ ਦੇ ਡੇਲੀ ਜੀ, ਫਿਰ ਪੰਜ ਤਰ੍ਹਾਂ ਦੇ ਹਰ ਰੋਜ਼ ਬਦਲ ਜਾਂਦੇ ਆ, ਤਿੰਨ ਸੇਮ ਰਹਿੰਦੇ ਆ।
ਜੀ। ਹੂੰ
ਟੋਟਲ ਆਪਣੇ ਕੋਲੇ ਸੱਠ ਤਰ੍ਹਾਂ ਦਾ ਪਾਣੀ ਬਣਦਾ ਜੀ।
ਹੂੰ
ਜਿਵੇਂ ਅੱਜ ਬਣਿਆ ਹੋਇਆ ਖੱਟਾ ਮਿੱਠਾ, ਕ੍ਰਾਂਤੀਕਾਰੀ, ਖੱਟੀ ਇਮਲੀ, ਧਨੀਆ ਪੁਦੀਨਾ।
ਹੂੰ
ਖੱਟੀ ਇਮਲੀ ਤੱਕ ਡੇਲੀ ਬਣਦਾ, ਉਸ ਤੋਂ ਬਾਅਦ ਧਨੀਆ ਪੁਦੀਨੇ ਦਾ ਹਰ ਰੋਜ਼ ਬਦਲ ਜਾਂਦਾ ਟੇਸਟ।
ਹੂੰ
ਫਿਰ ਖੱਟੀ ਇਮਲੀ ਹੋ ਗਿਆ, ਧਨੀਆ ਪੁਦੀਨਾ ਧਨੀਆ ਪੁਦੀਨਾ ਹੋ ਗਿਆ, ਫਿਰ ਉਸ ਤੋਂ ਅੱਜ ਲੈਮਨ ਬਣਿਆ ਹੋਇਆ, ਫਿਰ ਅੰਬ ਬਣਿਆ ਹੋਇਆ, ਫਿਰ ਛੋਟੀ ਮਿਰਚ ਹੈਗਾ, ਫਿਰ ਹੈਗਾ ਉਹਦਾ ਅੰਗੂਰ ਦਾ ਜੀ।
ਅੱਛਾ।
ਫਿਰ ਮੇਨ ਜਿਹੜੀ ਖਾਸੀਅਤ ਹੁੰਦੀ, ਜਿੰਨੇ ਪਾਣੀ ਹੁੰਦੇ ਆ ਆਪਣੇ ਹੰਡਰਡ ਪਰਸੈਂਟ ਨੈਚੁਰਲ, ਔਰਗੈਨਿਕ ਅਤੇ ਕੁਦਰਤੀ ਹੁੰਦੇ ਆ। ਨਾ ਕਿਸੇ 'ਚ ਕਲਰ ਪੈਂਦਾ, ਨਾ ਆਰਟੀਫਿਸ਼ਲ ਫਲੇਵਰ, ਨਾ ਸਿੰਥੈਟਿਕ ਟੇਸਟ, ਨਾ ਕਿਸੇ 'ਚ ਲਾਲ ਮਿਰਚ ਪੈਂਦੀ ਹੈ ਪਾਣੀ 'ਚ, ਨਾ ਬਰਫ਼ ਜੀ।
ਮਤਲਬ ਸਾਰੇ ਤੇ ਜਿੰਨੇ ਵੀ ਬਣਾਉਂਦੇ ਹੋ, ਬਿਲਕੁਲ ਨੈਚੁਰਲ ਤਰੀਕੇ ਨਾਲ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਬਿਲਕੁਲ ਜੀ।
ਜੀ। ਤੇ ਫਾਇਰਿੰਗ ਜਿਹੜਾ ਗੋਲਗੱਪਾ ਹੈ, ਉਹ ਦੇਖ ਸਕਦੇ ਹੋ, ਉਹਦੇ ਵਿੱਚ ਦਹੀਂ ਪਾ ਦਿੱਤੀ ਗਈ ਹੈ। ਫਾਈਨਲੀ ਲੁੱਕ ਜਿਹੜਾ ਹੈ ਮਿਲਣ ਵਾਲਾ ਹੈ, ਥੋੜਾ ਜਿਹਾ ਵੇਟ ਕਰਨਾ ਪਊਗਾ। ਸੋ ਹੋਰ ਮਤਲਬ ਹੋਰ ਕਿਹੜੇ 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 ਗੋਲਗੱਪੇ ਹੁੰਦੇ ਤੇ ਕੀ ਕੀ ਆਈਟਮਸ ਹੁੰਦੀਆਂ ਨੇ ਤੁਹਾਡੇ ਕੋਲ?
ਆਪਣੇ ਕੋਲੇ ਜੀ ਗੋਲ ਗੱਪਿਆਂ ਦੇ ਵਿੱਚ ਪਾਣੀ ਵਾਲੇ ਗੋਲ ਗੱਪੇ ਹੋ ਗਏ ਜੀ, ਪਾਣੀ ਵਾਲੇ ਗੋਲ ਗੱਪੇ ਹੋ ਗਏ ਅੱਠ ਟੇਸਟ ਡੇਲੀ ਜੀ।
ਹੂੰ
ਅਤੇ ਉਸ ਤੋਂ ਬਾਅਦ ਆਪਣੇ ਕੋਲੇ ਦਹੀਂ ਵਾਲੇ ਗੋਲ ਗੱਪੇ ਹੋ ਗਏ, ਆਲੂ ਫਿਲਿੰਗ ਵਾਲੇ ਗੋਲ ਗੱਪੇ ਹੋ ਗਏ, ਭਰਵੇਂ ਗੋਲ ਗੱਪੇ। ਉਸ ਤੋਂ ਬਾਅਦ ਆਪਣੇ ਕੋਲੇ ਹੁੰਦਾ ਜੀ ਇਹਦਾ ਦਹੀਂ ਭੱਲਾ ਚਾਟ, ਚਾਟ ਪਾਪੜੀ ਮਿਕਸ ਹੋ ਗਈ ਜੀ, ਦਹੀਂ ਭੱਲਾ ਪਾਪੜੀ ਚਾਟ ਮਿਕਸ ਹੋ ਗਿਆ। ਉਸ ਤੋਂ ਬਾਅਦ ਆਪਣੇ ਕੋਲੇ ਹੁੰਦਾ ਜੀ ਉਹਦਾ, ਰੱਬ ਤੁਹਾਡਾ ਭਲਾ ਕਰੇ, ਟਿੱਕੀ ਚਾਟ ਜੀ। ਟਿੱਕੀ ਚਾਟ ਜਿਹੜੀ ਹੁੰਦੀ ਹੈ ਉਹ ਵੀ ਆਪਣੀ ਸਪੈਸ਼ਲ ਹੁੰਦੀ ਹੈ ਬਿਨਾਂ ਅਰਾਰੋਟ ਤੋਂ ਜੀ।
ਜੀ।
ਹਾਂਜੀ,
ਤੇ ਹੁਣ ਇਹ ਤੁਸੀਂ ਕੀ ਪਾ ਰਹੇ ਹੋ ਇਹਦੇ ਵਿੱਚ?
ਇਹ ਹੈਗਾ ਜੀ ਗੁਲਾਕੰਦ।
ਗੁਲਾਕੰਦ। ਇਹਦੇ ਨਾਲ ਕੀ ਹੁੰਦਾ ਹੈ?
ਇਹ ਉੱਪਰ ਟੇਸਟ ਵਾਸਤੇ ਵੀ ਆਉਂਦੇ ਜੀ, ਵੈਸੇ ਵੀ ਇਹਦੇ ਬਹੁਤ ਬੈਨੀਫਿਟ ਨੇ।
ਜੀ।
ਹਾਂਜੀ,
ਤੇ ਹੁਣ ਇਹਦੇ ਵਿੱਚ ਕੀ ਪਾ ਰਹੇ ਹੋ ਇਹ?
ਇਹ ਸੌਂਫ ਹੈ ਜੀ।
ਅੱਛਾ, ਇਹਦੇ ਵਿੱਚ ਸਿਰਫ ਉੱਪਰ ਦਾ ਜਿਹੜਾ ਉਹ ਯੂਜ਼ ਹੁੰਦਾ ਹੈ, ਸੌਂਫ, ਗੁਲਕੰਦ, ਆਲੂ, ਦਹੀਂ ਵਗੈਰਾ ਯੂਜ਼ ਹੁੰਦਾ ਹੈ, ਪਾਣੀ ਨਹੀਂ ਯੂਜ਼ ਹੁੰਦਾ?
ਨਾ ਜੀ, ਪਾਣੀ ਨਹੀਂ ਪੈਂਦਾ ਜੀ ਇਹਦੇ ਵਿੱਚ, ਸੁੱਕਾ ਡਰਾਈ ਹੁੰਦਾ ਇਹ ਗੋਲਗੱਪਾ ਪੂਰਾ।
ਜੀ।
ਹਾਂਜੀ,
ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਗੋਲ ਗੱਪੇ ਦੇ ਵਿੱਚ ਦਹੀਂ, ਆਲੂ ਤੇ ਸੌਂਫ, ਗੁਲਾਕੰਦ ਜਿਹੜਾ ਹੈ ਪਾ ਦਿੱਤਾ ਹੈ। ਤੇ ਭਾਜੀ ਇਹ ਕੀ ਹੈ?
ਇਹੀ ਹੈ ਜੀ ਆਪਣਾ ਸਪੈਸ਼ਲ ਮਸਾਲਾ ਜੀ, ਜਿਹਦੇ ਨਾਲ ਇਹਨੂੰ ਅੱਗ ਲੱਗੂਗੀ ਜੀ।
ਫਾਇਰ ਲੱਗਦੀ ਹੈ, ਅੱਗ ਲੱਗਦੀ ਹੈ, ਇਹਦੇ ਵਿੱਚ ਅੱਗ ਲੱਗੂਗੀ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਗੋ- ਅੱਗ ਲੱਗਦੀ ਹੈ ਤੇ ਇਹਦੇ ਕਿੰਨੇ ਮਤਲਬ ਕਿੰਨੇ ਟਾਈਮ ਲਈ ਲੱਗਦੀ ਹੈ?
ਇਹ ਬਸ ਥੋੜ੍ਹਾ ਟਾਈਮ ਹੀ ਚੱਲਦੀ ਹੈ ਜੀ, ਜ਼ਿਆਦਾ ਟਾਈਮ ਨਹੀਂ ਚੱਲਦੀ।
So we are very excited, ਦੇਖਣੇ ਕੇ ਲਈ ਹਮ ਸਭ ਬਹੁਤ ਜ਼ਿਆਦਾ ਐਕਸਾਈਟਿਡ। ਵਾਓ, ਸੋ ਦੇਖ ਸਕਦੇ ਹੋ ਜਿਵੇਂ ਕਿ ਗੋਲ ਗੱਪੇ ਵਿੱਚ ਅੱਗ ਲਾਈ ਜਾ ਰਹੀ ਹੈ। ਤੇ ਭਾਜੀ, ਇਹਨੂੰ ਇਦਾਂ ਹੀ ਖਾਈਦਾ ਹੁੰਦਾ ਹੈ ਅੱਗ ਲੱਗਦੀ ਹੋਈ?
ਹਾਂਜੀ, ਅੱਗ ਲਗਾ ਕੇ ਇਹਨੂੰ ਆਪਾਂ ਵੈਸੇ ਜ਼ਿਆਦਾ ਲਗਾਈਏ ਥੋੜ੍ਹੀ ਜਿਹੀ, ਹਲਕੀ ਲਾਈਟ ਹੁੰਦੀ ਹੈ ਅਤੇ ਸਿੱਧੇ ਹੀ ਇਹ ਮੂੰਹ ਦੇ ਵਿੱਚ ਜਲਦਾ ਜਲਦੀ ਪਾਉਣਾ ਹੁੰਦਾ।
ਹੂੰ
ਜਦੋਂ ਆਪਾਂ ਮੂੰਹ ਦੇ ਵਿੱਚ ਪਾਉਂਦੇ ਹਾਂ, ਉਸ ਤੋਂ ਬਾਅਦ ਮੂੰਹ ਬੰਦ ਕਰਦੇ ਸਾਰ ਹੀ ਅੱਗ ਬੁਝ ਜਾਂਦੀ ਹੈ।
ਸੋ ਜਿਵੇਂ ਅੱਗ ਬੁਝ ਜਾਂਦੀ ਹੈ, ਮਤਲਬ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਇਹਦੇ ਨਾਲ?
ਹਾਂਜੀ। ਨਹੀਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਕੋਈ ਨੁਕਸਾਨ ਤਾਂ ਨਹੀਂ ਹੁੰਦਾ ਇਹਨੂੰ ਖਾਣ ਦੇ ਨਾਲ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੈਗਾ ਜੀ ਇਹਦਾ, ਕਿਉਂਕਿ ਇਹਦੇ ਵਿੱਚ ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ ਜਿਹੜੀ ਸਿਹਤ ਲਈ ਹਾਨੀਕਾਰਕ ਹੋਵੇ।
ਜੀ।
ਜਿੰਨੀਆਂ ਇਹਦੀਆਂ ਚੀਜ਼ਾਂ ਨੇ ਸਾਰੀਆਂ, ਮਤਲਬ ਚਾਹੇ ਦਹੀਂ ਚਟਨੀਆਂ ਹੋ ਗਈਆਂ, ਚਾਹੇ ਸੌਂਫ ਹੋ ਗਈ, ਚਾਹੇ ਗੁਲਾਕੰਦ ਹੋ ਗਈ, ਜਾਂ ਜਿਹਦੇ 'ਤੇ ਆਪਾਂ ਅੱਗ ਲਗਾਈ ਹੈ, ਉਹ ਵੀ ਆਪਣਾ ਨੈਚੁਰਲ ਹੈ।
ਹਾਂ।
ਕਿਸੇ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ। ਪਹਿਲਾਂ ਮੈਂ ਬਣਾਉਂਦਾ ਸੀਗਾ ਆਪਣਾ ਬਰਾਸ ਆਉਂਦੀ ਸੀ, ਬਰਾਸ ਮੇਰੇ ਕੋਲ ਹੁਣ ਵੀ ਅਵੇਲੇਬਲ ਹੁੰਦੀ ਹੈ, ਬਟ ਉਹ ਮੈਨੂੰ ਕਈਆਂ ਜਣਿਆਂ ਨੇ ਕਿਹਾ ਵੀ ਉਹ ਸਿਹਤ ਵਾਸਤੇ ਵਧੀਆ ਨਹੀਂ ਹੁੰਦੀ, ਲੇਕਿਨ ਉਹ ਸਿਹਤ ਵਾਸਤੇ ਬਹੁਤ ਬੈਨੀਫਿਟ ਹੈ।
ਹੂੰ ਹੂੰ
ਜੇ ਉਹ ਤੁਹਾਡੇ ਮੂੰਹ 'ਚ ਛਾਲੇ ਵਗੈਰਾ ਨੇ, ਛਾਲੇ 'ਤੇ ਵੀ ਲੱਗ ਜਾਂਦੀ ਹੈ। ਅਤੇ ਵੈਸੇ ਵੀ ਜਿੱਦਾਂ ਤੁਸੀਂ ਪਾਨ ਵਾਲਿਆਂ ਤੋਂ ਜਾ ਕੇ ਤੁਸੀਂ ਇਕੱਠਾ ਮੂੰਹ 'ਚ ਲਗਾਉਂਦੇ ਹੋ ਵੀ ਮੂੰਹ ਵਗੈਰਾ ਫਟਿਆ ਹੋਇਆ ਜਾਂ ਛਾਲੇ ਪਏ ਹੋਏ ਨੇ, ਉਹਦੇ ਵਿੱਚ ਉਹ ਲਗਾ ਕੇ ਦਿੰਦੇ ਨੇ।
ਜੀ
ਅਤੇ ਲੇਕਿਨ ਉਹਦਾ ਟੇਸਟ ਥੋੜ੍ਹਾ ਜਿਹਾ ਅਜੀਬ ਸੀ, ਇਸ ਕਰਕੇ ਉਹ ਮੈਨੇ ਬੰਦ ਕਰਤੀ।
ਜੀ
ਹੁਣ ਆਪਣੇ ਕੋਲ ਜਿਹੜੀ ਇਹ ਹੈ, ਇਹ ਆਪਣੀ ਬਣਾਈ ਹੋਈ ਹੈ। ਇਹਦੇ ਟੇਸਟ ਵੀ ਬਹੁਤ ਵਧੀਆ ਹੈ, ਆਪਣੀ ਇਹਦੀ ਫਰੈਗਨੈਂਸ ਵੀ ਬਹੁਤ ਅੱਛੀ ਹੈ ਅਤੇ ਉੱਦਾਂ ਖਾਣ 'ਚ ਵੀ ਬਹੁਤ ਵਧੀਆ ਜੀ ਇਹ।
ਜੀ, ਦੇਖ ਕੇ ਤਾਂ ਬਹੁਤ ਜ਼ਿਆਦਾ ਐਕਸਾਈਟਿਡ ਲੱਗ ਰਿਹਾ। ਫਿਰ ਜਿਨ੍ਹਾਂ ਨੇ ਨਹੀਂ ਖਾਧਾ ਨਾ, ਫਾਇਰਿੰਗ ਪਾਨ ਜਿਹੜੇ ਮੋਸਟਲੀ ਹਰ ਕੋਈ ਨਹੀਂ ਖਾ ਪਾਉਂਦਾ, ਪਰ ਜਿਹੜਾ ਫਾਇਰਿੰਗ ਗੋਲ ਗੱਪਾ ਹੈ ਉਹ ਹਰ ਕੋਈ ਖਾ ਲੈਂਦਾ ਹੈ। ਪਰ ਜੇ ਇੱਕ ਵਾਰ ਨਾ ਐਡਰੈਸ ਜ਼ਰੂਰ ਦੱਸੋ, ਕਿਉਂਕਿ ਕਾਫੀ ਲੋਕਾਂ ਦਾ ਮਨ ਹੁੰਦਾ ਹੈ ਵੀ ਆਪਾਂ ਗੋਲ ਗੱਪੇ ਖਾਈਏ, ਉਹ ਵੀ ਫਾਇਰਿੰਗ ਵਾਲੇ, ਪਰ ਐਡਰੈਸ ਨਹੀਂ ਉਹਨਾਂ ਨੂੰ ਪਤਾ ਹੁੰਦਾ।
ਆਪਣਾ ਐਡਰੈਸ ਹੈਗਾ ਜੀ B R S Nagar J block, Dasmesh Singh Sabha Gurdwara ਜੀ, ਉਹਦੇ ਬਿਲਕੁਲ ਓਪੋਜ਼ਿਟ 'ਤੇ ਹੈ। ਦੂਜੀ ਜੀ ਆਪਾਂ ਉੱਥੇ ਧਰਮਪੁਰੇ ਬਾਜ਼ਾਰ ਪਟਿਆਲੇ ਥੋੜ੍ਹੇ ਦੇਰ 'ਚ ਓਪਨਿੰਗ ਹੋ ਜਾਣੀ ਹੈ ਆਪਣੀ, ਅਤੇ ਪਟਿਆਲੇ ਵੀ ਓਪਨਿੰਗ ਕਰ ਰਹੇ ਹਾਂ। ਉਸ ਤੋਂ ਬਾਅਦ ਇੱਕ ਆਪਣੀ ਸਮਾਣੇ ਵੀ ਹੈਗੀ, ਪਟਿਆਲੇ ਤੋਂ ਪੱਚੀ ਕਿਲੋਮੀਟਰ ਹੈਗੀ ਆ ਸਮਾਣਾ, ਉੱਥੇ ਵੀ ਚੱਲ ਰਹੀ ਹੈ ਜੀ ਆਪਣੀ। ਇੱਕ ਪਟਿਆਲੇ ਖੁੱਲ੍ਹ ਜਾਣੀ ਹੈ ਹੁਣ ਥੋੜ੍ਹੀ ਦੇਰ ਨੂੰ, ਇੱਕ ਇੱਥੇ ਹੈਗੀ ਲੁਧਿਆਣੇ, ਤਿੰਨ ਜਗ੍ਹਾ 'ਤੇ ਹੈਗੀ ਜੀ ਆਪਣੀ।
ਫਾਇਰਿੰਗ ਜਿਹੜਾ ਹੈ ਗੋਲ ਗੱਪਾ ਬੜਾ ਹੀ ਯੂਨੀਕ ਤੇ ਟੇਸਟੀ ਲੱਗ ਰਿਹਾ ਸੀਗਾ, ਕਿਉਂਕਿ ਉਹਦੇ ਵਿੱਚ ਨਾ ਤਾਂ ਕੋਈ ਇੱਦਾਂ ਦਾ ਸਮਾਨ ਪਾਇਆ ਜਿਹਦੇ ਵਿੱਚ ਸਰੀਰ ਨੂੰ ਜਿਹੜਾ ਕਿਸੇ ਤਰੀਕੇ ਦਾ ਨੁਕਸਾਨ ਹੋਵੇ, ਤੇ ਨਾ ਹੀ ਕੋਈ ਇੱਦਾਂ ਦੀ ਚੀਜ਼ ਪਾਈ ਹੈ ਜੋ ਕਿ ਸਾਨੂੰ ਖਾ ਕੇ ਗੰਦਗੀ ਫੀਲ ਹੋਵੇ, ਗੰਦਾ ਲ- ਜਿਹਾ ਲੱਗੇ। ਬਿਲਕੁਲ ਹੀ ਨੈਚੁਰਲ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ। ਜੇ ਤੁਸੀਂ ਵੀ ਟਰਾਈ ਕਰਨਾ ਚਾਹੁੰਦੇ ਹੋ, ਇੱਕ ਵਾਰੀ ਇੱਥੇ ਆ ਕੇ ਜ਼ਰੂਰ ਟਰਾਈ ਕਰੋ ਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ। ਤੇ ਸਿਟੀ ਹੈਡਲਾਈਨ, ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।